ਦੀ ਸ਼ਿਪਰੀ ਇਲਾਕੇ ਦੀਆਂ ਦਿਖਾ ਰਹੇ ਹਾਂ ਜਿੱਥੇ ਬੁੱਢਾ ਦਰਿਆ ਜਿਹੜਾ ਵਾ ਟੁੱਟਿਆ ਵਾ ਬੰਨ ਉਸ ਦੇ ਟੁੱਟੇ ਨੇ ਤਾਂ ਇਹ ਪਾਣੀ ਇਸ ਵਕਤ ਲੋਗਾ ਦੇ ਘਰਾਂ ਦੇ ਵਿੱਚ ਜਾ ਰਿਹਾ ਵਾ ਤਾਂ ਇਹ ਬੰਨ ਦੀਆਂ ਤਸਵੀਰਾਂ ਨੇ ਜੋ ਬੰਨ ਜਿਹੜਾ ਵਾ ਟੁੱਟਿਆ ਵਾ ਕਰੀਬ ਇਸ ਦਾ ਪਾੜ ਜੋ ਤੁਸੀਂ ਦੇਖ ਸਕਦੇ ਹੋ ਬੰਨ ਦਾ ਜੇ ਅਸੀਂ ਅੰਦਾਜ਼ਾ ਲਗਾਈਏ ਤਾਂ 15 ਤੋਂ 20 ਫੁੱਟ ਦਾ ਪਾੜ ਜਿਹੜਾ ਵਾ ਪਿਆ ਹੈਗਾ ਵਾ ਇਸ ਜਗ੍ਹਾ ਤੋਂ ਤਾਂ ਇਹ ਪਾਣੀ ਹੁਣ ਇਲਾਕੇ ਦੇ ਵਿੱਚ ਜਾ ਰਿਹਾ ਵਾ ਅੱਗੇ ਹੁਣ ਇਸ ਨੂੰ ਦੂਸਰਾ ਬੰਨ ਲਗਾ ਕੇ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਪਾਣੀ ਜਿਹੜਾ ਬਾਹਰ ਨਾ ਜਾ ਸਕੇ ਤਾਂ ਮੌਸਮ ਭਾਗ ਵੱਲੋਂ ਅਲਰਟ ਜਾਰੀ ਕੀਤਾ ਆਵਾ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇਜ਼ ਬਾਰਿਸ਼ ਜਿਹੜੀ ਹੋ ਸਕਦੀ ਹੈਗੀ ਆ ਤਾਂ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਵੀ ਜਿਹੜੀਆਂ ਕੀਤੀਆਂ ਗਈਆਂ ਸਕੂਲਾਂ ਦੇ ਵਿੱਚ ਇਸ ਵਕਤ ਪੰਜਾਬ ਦੇ ਕਈ ਥਾਵਾਂ ਤੇ ਹੜ੍ਹ ਵਰਗੇ ਹਾਲਾਤ ਬਣੇ ਨੇ ਤਾਂ ਹੁਣ ਲੁਧਿਆਣਾ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਿੱਥੇ ਤੇਜ਼ ਬਾਰਿਸ਼ ਕਰਕੇ ਕਈ ਥਾਵਾਂ ਤੇ ਪਾਣੀ ਜਿਹੜਾ ਵਾ ਭਰ ਚੁੱਕਾ ਵਾ ਤਾਂ ਹੁਣ ਇਸ ਨੂੰ ਰੋਕਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਪਾਣੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਤਾਂ ਇਹ ਮਿੱਟੀ ਜਿਹੜੀ ਆ ਜੀਸੀਪੀ ਨੇ ਇਕੱਠੀ ਕਰਕੇ ਇੱਕ ਨਵਾਂ ਮੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨਗਰ ਨਿਗਮ ਦੀਆਂ ਟੀਮਾਂ ਜਿਹੜੀਆਂ ਨੇ ਲਗਾਤਾਰ ਲੱਗੇ ਹੋਈਆਂ ਨੇ ਤੱਕ ਇਲਾਕੇ ਦੇ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਇਸ ਕਰਕੇ ਨਗਰ ਨਗਰ ਦੀਆਂ ਟੀਮਾਂ ਅਤੇ ਜੋ ਵਿਧਾਇਕ ਨੇ ਜਾਂ ਕੌਂਸਲਰ ਨੇ ਉਹ ਵੀ ਲਗਾਤਾਰ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ ਹਾਲਾਂਕਿ ਮੌਸਮ ਭਾਗ ਨੇ ਅਲਰਟ ਜਾਰੀ ਕੀਤਾ ਗਿਆ ਸੀਗਾ ਪਰ ਉਸ ਤੋਂ ਪਹਿਲਾਂ ਇਹ ਤਿਆਰੀ ਜਿਹੜੀ ਆ ਕਰਨੀ ਜ਼ਰੂਰੀ ਹੁੰਦੀ ਆ ਪਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ ਤਾਂ ਫਿਰ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਵਾ ਕਰਨਾ ਪਹਿ ਪੈ ਜਾਂਦਾ ਵਾ ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾਈਆਂ ਨੇ ਜਿੱਥੇ ਬੁੱਡੇ ਦਰਿਆ ਓਵਰਫਲੋ ਚੱਲ ਰਿਹਾ ਵਾ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੁੱਲਾ ਦੇ ਉੱਤੋਂ ਦੀ ਇਹ ਪਾਣੀ ਨਿਕਲ ਰਿਹਾ ਵਾ ਤਾਂ ਬਾਰਿਸ਼ ਕਰਕੇ ਕਈ ਥਾਵਾਂ ਤੇ ਪਾਣੀ ਖੜਾ ਹੋ ਚੁੱਕਾ ਵਾ ਹਾਲਾ ਵੀ ਲਗਾਤਾਰ ਇਹ ਬਾਰਿਸ਼ ਹੋ ਰਹੀ ਹੈਗੀ ਆ ਅੱਜ ਤੜਕਸਾਰ ਇਹ ਬਾਰਿਸ਼ ਸ਼ੁਰੂ ਹੋਈ ਤੇਜ਼ ਬਾਰਿਸ਼ ਕਰਕੇ ਕਈ ਥਾਵਾਂ ਤੇ ਪਾਣੀ ਖੜ ਗਿਆ ਲੋਕਾਂ ਦੇ ਘਰਾਂ ਦੇ ਵਿੱਚ ਇਹ ਪਾਣੀ ਜਾਣਾ ਸ਼ੁਰੂ ਹੋ ਚੁੱਕਾ ਵਾ ਤਾਂ ਬੁੱਢੇ ਦਰਿਆ ਦਾ ਇਹ ਬੰਨ ਟੁੱਟਿਆ ਵਾ ਕਰੀਬ ਤੁਸੀਂ ਦੇਖ ਸਕਦੇ ਹੋ 10 ਤੋਂ 12 ਫੁੱਟ ਦਾ ਇਹ ਜੋ ਗੈਪ ਆ ਜਿਆਦਾ ਹੀ ਹੋ ਸਕਦਾ ਪਰ ਇਸ ਦੀ ਤਸਵੀਰਾਂ ਜੋ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਤਾਂ ਪਾਣੀ ਦੀ ਰਫ਼ਤਾਰ ਵੀ ਤੁਸੀਂ ਦੇਖ ਸਕਦੇ ਹੋ ਬੁੱਢੇ ਦਰਿਆ ਦੇ ਵਿੱਚ ਬਹੁਤ ਤੇਜ਼ ਚੱਲ ਰਹੀ ਆ ਅੱਜ ਵੀ ਦੱਸਿਆ ਕਿ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚੋਂ ਇਹ ਬੁੱਢਾ ਦਰਿਆ ਨਿਕਲਦਾ ਵਾ ਪਰ ਕਈ ਥਾਵਾਂ ਤੇ ਜੋ ਸੂਚਨਾ ਮਿਲ ਰਹੀ ਹੈ ਕਿ ਬੁੱਢੇ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਸੜਕਾਂ ਤੇ ਆ ਚੁੱਕਾ ਵਾ ਮਹੱਲਿਆਂ ਦੇ ਵਿੱਚ ਜਾ ਰਿਹਾ ਵਾ ਕਈ ਸੀਵਰੇਜ ਜਿਹੜੇ ਨੇ ਬੈਕ ਮਾਰ ਰਹੇ ਨੇ ਜਿਸ ਕਰਕੇ ਇਲਾਕੇ ਦੇ ਵਿੱਚ ਪਾਣੀ ਖੜਾ ਹੋਣਾ ਸ਼ੁਰੂ ਹੋ ਚੁੱਕਾ ਵਾ ਤਾਂ ਸ਼ਿਪੂਰੀ ਦੇ ਵਿੱਚ ਜੋ ਸ਼ਿਪੂਰੀ ਦੀ ਪੁਲੀ ਹੈਗੀ ਉਸ ਦੇ ਕੋਲ ਇਹ ਬੰਨ ਟੁੱਟਿਆ ਹੈਗਾ ਵਾ ਫਿਲਹਾਲ ਮੌਕੇ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਸੀ ਸਾਂਝੇ ਕੀਤੀਆਂ ਨੇ ਸੋ ਲੁਧਿਆਣਾ ਦੇ ਵਿੱਚ ਇਹ ਤੇਜ਼ ਬਾਰਿਸ਼ ਹੋ ਰਹੀ ਹੈਗੀ ਜਾਂ ਤੇਜ਼ ਬਾਰਿਸ਼ ਕਰਕੇ ਕਈ ਥਾਵਾਂ ਤੇ ਪਾਣੀ ਖੜਕੂ ਤੋਂ ਬਾਅਦ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਆਵਾ ਉਹਨਾਂ ਵੱਲੋਂ ਕਹਿ ਗਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ ਬਾਰਿਸ਼ ਹੋ ਸਕਦੀ ਆ ਪਰ ਲੁਧਿਆਣਾ ਤੋਂ ਜੋ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕੀਤੀ ਨੇ ਲੁਧਿਆਣਾ ਸ਼ਿਪਕੁਰੀ ਜਿਹੜਾ ਉਹ ਜਿੱਥੇ ਮੋਡਾ ਦਰਿਆ ਨਿਕਲਦਾ ਉਸ ਦਾ ਬੰਨ ਟੁਕਿਆ ਬਾ ਜਿਸ ਕਰਕੇ ਕਈ ਇਲਾਕੇ ਦੇ ਵਿੱਚ ਪਾਣੀ ਜਿਹੜਾ ਵਾ ਖੜਾ ਹੋਣਾ ਸ਼ੁਰੂ ਹੋ ਚੁੱਕਾ ਵਾ ਅਸੀਂ ਜਗਮੇਂ ਟੀਵੀ ਮੈਂ ਹਾਂ ਨਰਿੰਦਰ ਕੁਮਾਰ ਇਸ ਤਿਲ ਦੇ ਰੇ ਤਸਵੀਰ ਦਿਖਾ ਦਿੰਦੇ ਆ ਤੇਜ਼ ਬਾਰਿਸ਼ ਦੇ ਨਾਲ ਕਈ ਥਾਵਾਂ ਤੇ ਪਾਣੀ ਭਰ ਚੁੱਕਾ ਵਾ ਅਤੇ ਬੁੱਡੇ ਦਰਿਆ ਦਾ ਬੰਨ ਵੀ ਟੁੱਟ ਚੁੱਕਾ ਵਾ ਤਸਵੀਰਾਂ ਤਾਂ ਦਿਖਾ ਦਿੰਦੇ ਹਾਂ ਸ਼ਿਪਰੀ ਇਲਾਕੇ ਦੇ ਕੋਲ ਅਸੀਂ ਮੌਜੂਦ ਹੈਗੇ ਆ ਤਾਂ ਇੱਥੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਬੰਨ ਜਿਹੜਾ ਵਾ ਟੁੱਟਿਆ ਹੈਗਾ ਵਾ ਤਾਂ ਹੁਣ ਇਸ ਬੰਨ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜੀ ਸੀ ਬੀ ਮਸ਼ੀਨਾਂ ਭਲਾਈਆਂ ਗਈਆਂ ਨੇ ਅੱਜ ਸਵੇਰ ਤੋਂ ਹੀ ਤੜਕਸਾਰ ਤੋਂ ਹੀ ਲਗਾਤਾਰ ਤੇਜ਼ ਬਾਰਿਸ਼ ਜਿਹੜੀ ਲੁਧਿਆੜਾ ਦੇ ਵਿੱਚ ਹੋ ਰਹੀ ਆ ਬੁੱਢਾ ਦਰਾਇ ਤੇ ਤਸਵੀਰਾਂ ਦੇਖ ਰਹੇ ਹੋ ਜਿੱਥੇ ਪਾਣੀ ਜਿਹੜਾ ਵਾ ওভারਫਲੋ ਚੱਲ ਰਿਹਾ ਵਾ ਤਾਂ ਤੁਸੀਂ ਪਾਣੀ ਦੀ ਰਫ਼ਤਾਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਤੇਜ਼ ਪਾਣੀ ਦੀ ਰਫ਼ਤਾਰ ਹੈਗੀ ਆ ਤਕਰੀਬ 14 ਕਿਲੋਮੀਟਰ ਦਾ ਹੈ ਬੁੱਢਾ ਦਰਿਆ ਹੈ ਕਿ ਜਿਹੜਾ ਕਿ ਲੁਧਿਆਣਾ ਦੇ ਵਿੱਚੋਂ ਹੋ ਕੇ ਨਿਕਲਦਾ ਵਾ ਤਾਂ ਕਈ ਥਾਵਾਂ ਤੇ ਇਸ ਦੇ ਬੰਨ ਜਿਹੜੇ ਨੇ ਟੁੱਟ ਚੁੱਕੇ ਨੇ ਵਿਧਾਇਕ ਜਿਹੜੇ ਨੇ ਹਲਕਿਆਂ ਦੇ ਜਿਹੜੇ ਵਿਧਾਇਕ ਨੇ ਉਹ ਹੁਣ ਕੰਮਕਾਰ ਦੇ ਵਿੱਚ ਲੱਗੇ ਹੋਏ ਨੇ ਇਸ ਬੰਨਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਜੀ ਸੀ ਬੀ ਇਹ ਮਸ਼ੀਨਾਂ ਲਗਾਈਆਂ ਜਾ ਰਹੀਆਂ ਨੇ ਆ ਇਲਾਕੇ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਥੋੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਪਾਣੀ ਜਿਹੜਾ ਵਾ ਓਵਰਫਲੋ ਹੋ ਰਿਹਾ ਵਾ ਸੀਵਰੇਜ ਦਾ ਪਾਣੀ ਜਿਹੜਾ ਵਾ ਬੈਕ ਮਾਰ ਰਿਹਾ ਵਾ ਕਈ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਵਾ ਖੜਿਆ ਆ ਨਜ਼ਰ ਆ ਰਿਹਾ ਵਾ ਤਾਂ ਕਈ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਚਲਾ ਗਿਆ ਵਾ ਫਿਲਹਾਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਜੀਸੀਬੀ ਮਸ਼ੀਨ ਦੇ ਰਾਹੀਂ ਹੁਣ ਵੱਡੇ ਦਰਿਆ ਤੇ ਪਾਣ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਇੱਥੇ ਮਿੱਟੀ ਪਾਈ ਜਾ ਰਹੀ ਆ ਤਾਂ ਕਿ ਹੋਰ ਪਾਣੀ ਜਿਹੜਾ ਵਾ ਬਾਹਰ ਨਾ ਆ ਸਕੇ ਪਰ بارش ਦੀ ਰਫਤਾਰ ਜਿਹੜੀ ਹੈ ਬਹੁਤ ਤੇਜ਼ ਹੈਗੀ ਹੈ ਸਵੇਰ ਤੋਂ ਹੀ ਲਗਾਤਾਰ ਬਹੁਤ ਤੇਜ਼ بارش ਹੋ ਰਹੀ ਹੈ ਤੁਸੀਂ ਉੱਧਰ ਤਸਵੀਰਾਂ ਦੇਖ ਸਕਦੇ ਹੋ ਇਹ ਬੁੱਢੇ ਦਰਿਆ ਦੀਆਂ ਤਸਵੀਰਾਂ ਨੇ ਜਿੱਥੇ ਪਾਣੀ ਜਿਹੜਾ ਵਾ ਪਿੱਛੋਂ ਦੀ ਬਹੁਤ ਤੇਜ਼ ਚੱਲ ਰਿਹਾ ਹੈ ਤਾਂ ਪਾਣੀ ਜਿਹੜਾ ਵਾ ਪੁਲਾ ਦੇ ਉੱਪਰੋਂ ਹੋ ਕੇ ਨਿਕਲ ਰਿਹਾ ਵਾ ਇਸੁਪਰੀ ਇਲਾਕੇ ਤੋਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਆ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਇਹ ਬੁੱਢਾ ਦਰਿਆ ਨਿਕਲਦਾ ਵਾ ਜਿੱਥੇ بارش ਕਰਕੇ ਪਾਣੀ ਜਿਹੜਾ ਵਾ ਓਵਰਫਲੋ ਹੋ ਚੁੱਕਾ ਵਾ ਅਕਈ ਥਾਵਾਂ ਤੇ ਬੰਨ ਟੁੱਟੇ ਹੈਗੇ ਨੇ ਜੋ ਜਾਣਕਾਰੀ ਇਹ ਮਿਲ ਰਹੀ ਹੈ ਨੇ ਫਿਲਹਾਲ ਤੁਹਾਨੂੰ ਅਸੀਂ ਸ਼ਿਪਰੀ ਇਲਾਕੇ ਤੋਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਬੰਨ ਟੁੱਟਿਆ ਹੋਇਆ ਹੈ ਵਾ ਇਲਾਕੇ ਦੇ ਲੋਕ ਵੀ ਜਿਹੜੇ ਨੇ ਇੱਥੇ ਖੜੇ ਹੋਏ ਨੇ ਕੁਝ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਤੁਸੀਂ ਵੀ ਸ਼ਿਪਰੀ ਇਲਾਕੇ ਤੋਂ ਜੀ ਹਾਂ ਜੀ ਕੀ ਕਹਿਣਾ ਚਾਹੋਗੇ ਇੱਥੇ ਪਾਣੀ ਸਿਰਦਾ ਆ ਰਿਹਾ ਬਾਰਿਸ਼ ਹੋ ਰਹੀ ਹੈ ਪਾਣੀ ਬਹੁਤ ਤੇਜ਼ ਹੈ ਸਾਰੇ ਪਾਸੇ ਤੁਹਾਨੂੰ ਪਤਾ ਵੀ ਵਿਖਾੜਾ ਵਾਲੇ ਹਾਲਾਤ ਬਣੇ ਹੋਏ ਆ ਏਰੀਆ ਸਾਰੇ ਡੁੱਬੇ ਗਏ ਆ ਪੰਜਾਬ ਦੇ ਪਾਣੀ ਬਹੁਤ ਜ਼ਿਆਦਾ ওভার ਹੋ ਚੁੱਕਾ ਹੈ ਹੋਰ ਵੀ ਕਾਫੀ ਫਸਾਵਾਂ ਲੱਗੀਆਂ ਹੋਈਆਂ ਨੇ ਹੁਣ ਤੁਹਾਡੇ ਇਲਾਕੇ ਦੇ ਐਮਐਲਏ ਸਾਹਿਬ ਪਹੁੰਚੇ ਨੇ ਉਹ ਕਾਫੀ ਮਿਹਨਤ ਕਰ ਰਹੇ ਨੇ ਇਸ ਚੀਜ਼ ਤੇ ਕਿੰਨੇ ਕਬਜ ਬੰਨ ਟੁੱਟੇ ਹਨ ਬੰਨ ਟੁੱਟੇ 2:00 ਵਜੇ 8:00 ਵਜੇ ਪਾਣੀ ਬਹੁਤ ਜ਼ਿਆਦਾ ਬਾਹਰ ਆ ਰਿਹਾ ਹੈ ਬਹੁਤ ਜ਼ਿਆਦਾ ਜੀਵਰ ਪਾਣੀ ਹੈ ਸਾਰਾ ਬਾਹਰ ਆ ਰਿਹਾ ਸਾਰੇ ਇਲਾਕੇ ਡੁੱਬ ਚੁੱਕੇ ਆ ਘਰਾਂ ਦੇ ਵਿੱਚ ਵੀ ਪਾਣੀ ਜਾ ਰਿਹਾ ਹੈ ਪਾਣੀ ਪੂਰਾ ਜੀ 6 ਫੁੱਟ ਪਾਣੀ ਆ ਚੁੱਕਾ ਘਰਾਂ ਦੇ ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਲਾਕੇ ਦੇ ਲੋਕ ਜਿਵੇਂ ਕਹਿ ਰਹੇ ਨੇ ਕਿ ਪਾਣੀ ਜਿਹੜਾ ਵਾ ਘਰਾਂ ਦੇ ਵਿਚ ਆ ਰਿਹਾ ਵਾ بارش ਬਹੁਤ ਜਿਆਦਾ ਤੇਜ਼ ਹੋ ਰਹੀ ਹੈਗੀ ਆ ਸੋ ਤਸਵੀਰਾਂ ਤੁਹਾਨੂੰ ਅਸੀਂ ਸ਼ਿਪਰੀ ਇਲਾਕੇ ਦੀਆਂ ਦਿਖਾ ਰਹੇ ਹਾਂ ਜਿੱਥੇ ਬੁੱਢਾ ਦਰਿਆ ਜਿਹੜਾ ਵਾ ਟੁੱਟਿਆ ਵਾ ਬੰਨ ਉਸ ਦੇ ਟੁੱਟੇ ਨੇ ਤਾਂ ਇਹ ਪਾਣੀ ਇਸ ਵਕਤ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਵਾ ਤਾਂ ਇਹ ਬੰਨ ਦੀਆਂ ਤਸਵੀਰਾਂ ਨੇ ਜੋ ਬੰਨ ਜਿਹੜਾ ਵਾ ਟੁੱਟਿਆ ਵਾ ਕਰੀਬ ਇਸ ਦਾ ਪਾਰ ਜੋ ਤੁਸੀਂ ਦੇਖ ਸਕਦੇ ਹੋ ਬੰਨ ਦਾ ਜੇ ਅਸੀਂ ਅੰਦਾਜ਼ਾ ਲਗਾਈਏ ਤਾਂ 15 ਤੋਂ 20 ਫੁੱਟ ਦਾ ਪਾਰ ਜਿਹੜਾ ਵਾ ਪਿਆ ਹੈਗਾ ਵਾ ਇਸ ਜਗ੍ਹਾ ਤੋਂ ਤਾਂ ਇਹ ਪਾਣੀ ਹੁਣ ਇਲਾਕੇ ਦੇ ਵਿੱਚ ਜਾ ਰਿਹਾ ਵਾ ਅੱਗੇ ਹੁਣ ਇਸ ਨੂੰ ਦੂਸਰਾ ਪੰਨ ਲਗਾ ਕੇ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਪਾਣੀ ਜਿਹੜਾ ਬਾਹਰ ਨਾ ਜਾ ਸਕੇ ਤਾਂ ਮੌਸਮ ਭਾਕ ਵੱਲੋਂ ਅਲਰਟ ਜਾਰੀ ਕੀਤਾ ਆਵਾ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇਜ਼ ਬਾਰਿਸ਼ ਜਿਹੜੀ ਹੋ ਸਕਦੀ ਹੈਗੀ ਆ ਤਾਂ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਵੀ ਜਿਹੜੀਆਂ ਕੀਤੀਆਂ ਗਈਆਂ ਸਕੂਲਾਂ ਦੇ ਵਿੱਚ ਇਸ ਵਕਤ ਪੰਜਾਬ ਦੇ ਕਈ ਥਾਵਾਂ ਤੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਤਾਂ ਹੁਣ ਲੁਧਿਆਣਾ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਿੱਥੇ ਤੇਜ਼ ਬਾਰਿਸ਼ ਕਰਕੇ ਕਈ ਥਾਵਾਂ ਤੇ ਪਾਣੀ ਜਿਹੜਾ ਵਾ ਭਰ ਚੁੱਕਾ ਵਾ ਤਾਂ ਹੁਣ ਇਸ ਨੂੰ ਰੋਕਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਪਾਣੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਤਾਂ ਇਹ ਮਿੱਟੀ ਜਿਹੜੀ ਆ ਜੀਸੀਬੀ ਨਾਲ ਇਕੱਠੀ ਕਰਕੇ ਇੱਕ ਨਵਾਂ ਮੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਨਗਰ ਨਿਗਮ ਦੀਆਂ ਟੀਮਾਂ ਜਿਹੜੀਆਂ ਨੇ ਲਗਾਤਾਰ ਲੱਗੇ ਹੋਈਆਂ ਨੇ ਤੱਕ ਇਲਾਕੇ ਦੇ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਇਸ ਕਰਕੇ ਨਗਰ ਨਗਰ ਦੀਆਂ ਟੀਮਾਂ ਅਤੇ ਜੋ ਵਿਧਾਇਕ ਨੇ ਜਾਂ ਕੌਂਸਲਰ ਨੇ ਉਹ ਵੀ ਲਗਾਤਾਰ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ ਹਾਲਾਂਕਿ ਮੌਸਮ ਭਾਗ ਨੇ ਅਲਰਟ ਜਾਰੀ ਕੀਤਾ ਗਿਆ ਸੀਗਾ ਪਰ ਉਸ ਤੋਂ ਪਹਿਲਾਂ ਇਹ ਤਿਆਰੀ ਜਿਹੜੀ ਆ ਕਰਨੀ ਜ਼ਰੂਰੀ ਹੁੰਦੀ ਆ ਪਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ ਤਾਂ ਸਿਰ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਵਾ ਕਰਨਾ ਪੈ ਪੈ ਜਾਂਦਾ ਵਾ ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾਈਆਂ ਨੇ ਜਿੱਥੇ ਬੁੱਡੇ ਦਰਿਆ ਓਵਰਫਲੋ ਚੱਲ ਰਿਹਾ ਵਾ ਇਹ ਤਸਵੀਰਾਂ ਤੋਂ ਹੀ ਦੇਖ ਸਕਦੇ ਹੋ ਪੁੱਲਾ ਦੇ ਉੱਤੋਂ ਦੀ ਇਹ ਪਾਣੀ ਨਿਕਲ ਰਿਹਾ ਵਾ ਤਾਂ ਬਾਰਿਸ਼ ਕਰਕੇ ਕਈ ਥਾਵਾਂ ਤੇ ਪਾਣੀ ਖੜਾ ਹੋ ਚੁੱਕਾ ਵਾ ਹਾਲਾ ਵੀ ਲਗਾਤਾਰ ਇਹ ਬਾਰਿਸ਼ ਹੋ ਰਹੀ ਹੈਗੀ ਆ ਅੱਜ ਤੜਕਸਾਰ ਇਹ ਬਾਰਿਸ਼ ਸ਼ੁਰੂ ਹੋਈ ਤੇਜ਼ ਬਾਰਿਸ਼ ਕਰਕੇ ਕਈ ਥਾਵਾਂ ਤੇ ਪਾਣੀ ਖੜ ਗਿਆ ਲੋਕਾਂ ਦੇ ਘਰਾਂ ਦੇ ਵਿੱਚ ਇਹ ਪਾਣੀ ਜਾਣਾ ਸ਼ੁਰੂ ਹੋ ਚੁੱਕਾ ਵਾ ਤਾਂ ਬੁੱਡੇ ਦਰਿਆ ਦਾ ਇਹ ਬੰਨ ਟੁੱਟਿਆ ਵਾ ਕਰੀਬ ਤੁਸੀਂ ਦੇਖ ਸਕਦੇ ਹੋ 10 ਤੋਂ 12 ਫੁੱਟ ਦਾ ਇਹ ਜੋ ਗੈਪ ਆ ਜਿਆਦਾ ਹੀ ਹੋ ਸਕਦਾ ਪਰ ਇਸ ਦੀ ਤਸਵੀਰਾਂ ਜੋ ਤੁਹਾਨੂੰ ਅਸੀਂ ਸਾਂਝੇ ਕਰ ਰਹੇ ਹਾਂ ਤਾਂ ਪਾਣੀ ਦੀ ਰਫ਼ਤਾਰ ਵੀ ਤੁਸੀਂ ਦੇਖ ਸਕਦੇ ਹੋ ਬੁੱਡੇ ਦਰਿਆ ਦੇ ਵਿੱਚ ਬਹੁਤ ਤੇਜ਼ ਚੱਲ ਰਹੀ ਆ ਅੱਜ ਵੀ ਦੱਸਿਆ ਕਿ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚੋਂ ਇਹ ਬੁੱਢਾ ਦਰਿਆ ਨਿਕਲਦਾ ਵਾ ਪਰ ਕਈ ਥਾਵਾਂ ਤੇ ਜੋ ਸੂਚਨਾ ਮਿਲ ਰਹੀ ਹੈ ਕਿ ਬੁੱਢੇ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਸੜਕਾਂ ਤੇ ਆ ਚੁੱਕਾ ਵਾ ਮਹੱਲਿਆਂ ਦੇ ਵਿੱਚ ਜਾ ਰਿਹਾ ਵਾ ਕਈ ਸੀਵਰੇਜ ਜਿਹੜੇ ਨੇ ਬੈਕ ਮਾਰ ਰਹੇ ਨੇ ਜਿਸ ਕਰਕੇ ਇਲਾਕੇ ਦੇ ਵਿੱਚ ਪਾਣੀ ਖੜਾ ਹੋਣਾ ਸ਼ੁਰੂ ਹੋ ਚੁੱਕਾ ਵਾ ਤਾਂ ਸ਼ਿਪੂਰੀ ਦੇ ਵਿੱਚ ਜੋ ਸ਼ਿਪੂਰੀ ਦੀ ਪੁਲੀ ਹੈਗੀ ਉਸ ਦੇ ਕੋਲ ਇਹ ਬੰਨ ਟੁੱਟਿਆ ਹੈਗਾ ਵਾ ਫਿਲਹਾਲ ਮੌਕੇ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਸੀ ਸਾਂਝੇ ਕੀਤੀਆਂ ਨੇ ਸੋ ਲੁਧਿਆਣਾ ਦੇ ਵਿੱਚ ਇਹ ਤੇਜ਼ بارش ਹੋ ਰਹੀ ਹੈਗੀ ਹੈ ਤੇਜ਼ بارش ਕਰਕੇ ਕਈ ਥਾਵਾਂ ਤੇ ਪਾਣੀ ਖੜਕੂ ਤੋਂ ਬਾਅਦ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਆਇਆ ਵਾ ਉਹਨਾਂ ਵੱਲੋਂ ਕਹਿ ਗਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ بارش ਹੋ ਸਕਦੀ ਆ ਪਰ ਲੁਧਿਆਣਾ ਤੋਂ ਜੋ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕੀਤੀ ਨੇ ਲੁਧਿਆਣਾ ਸ਼ਿਪਕੁਰੀ ਜਿਹੜਾ ਵਾ ਜਿੱਥੇ ਮੋਡਾ ਦਰਿਆ ਨਿਕਲਦਾ ਉਸ ਦਾ ਬੰਨ ਟੁਕਿਆ ਵਾ ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਵਾ ਖੜਾ ਹੋਣਾ ਸ਼ੁਰੂ ਹੋ ਚੁੱਕਾ ਵਾ ਆਪਸੀ ਜਗਮੇਂ ਟੀਵੀ ਮੈਂ ਹਾਂ ਨਰਿੰਦਰ ਕੁਮਾਰ ਇਸ ਉੱਤਲ ਦੇ ਅਸੀਂ ਤੁਹਾਨੂੰ ਦਿਖਾ ਦਿੰਦੇ ਆ ਤੇਜ਼ ਬਾਰਿਸ਼ ਦੇ ਨਾਲ ਕਈ ਥਾਵਾਂ ਤੇ ਪਾਣੀ ਭਰ ਚੁੱਕਾ ਵਾ ਅਤੇ ਬੁੱਡੇ ਦਰਿਆ ਦਾ ਬੰਨ ਵੀ ਟੁੱਟ ਚੁੱਕਾ ਵਾ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਸ਼ਿਪਰੀ ਇਲਾਕੇ ਦੇ ਕੋਲ ਅਸੀਂ ਮੌਜੂਦ ਹੈਗੇ ਆ ਤਾਂ ਇੱਥੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਬੰਨ ਜਿਹੜਾ ਵਾ ਟੁੱਟਿਆ ਹੈਗਾ ਵਾ ਤਾਂ ਹੁਣ ਇਸ ਬੰਨ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜੀ ਸੀ ਬੀ ਮਸ਼ੀਨਾਂ ਭਲਾਈਆਂ ਗਈਆਂ ਨੇ ਅੱਜ ਸਵੇਰ ਤੋਂ ਹੀ ਤੜਕਸਾਰ ਤੋਂ ਹੀ ਲਗਾਤਾਰ ਤੇਜ਼ ਬਾਰਿਸ਼ ਜਿਹੜੀ ਲੁਧਿਆੜਾ ਦੇ ਵਿੱਚ ਹੋ ਰਹੀ ਆ ਬੁੱਢਾ ਦਰਾਇ ਤਸਵੀਰਾਂ ਦੇਖ ਰਹੇ ਹੋ ਜਿੱਥੇ ਪਾਣੀ ਜਿਹੜਾ ਵਾ ਓਵਰਫਲੋ ਚੱਲ ਰਿਹਾ ਵਾ ਤਾਂ ਤੁਸੀਂ ਪਾਣੀ ਦੀ ਰਫਤਾਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਤੇਜ਼ ਪਾਣੀ ਦੀ ਰਫਤਾਰ ਹੈਗੀ ਆ ਤਕਰੀਬ 14 ਕਿਲੋਮੀਟਰ ਦਾ ਹੈ ਬੁੱਢਾ ਦਰਾਇ ਹੈ ਕਿ ਜਿਹੜਾ ਕਿ ਲੁਧਿਆਣਾ ਦੇ ਵਿੱਚੋਂ ਹੋ ਕੇ ਨਿਕਲਦਾ ਵਾ ਤਾਂ ਕਈ ਥਾਵਾਂ ਤੇ ਇਸ ਦੇ ਬੰਨ ਜਿਹੜੇ ਨੇ ਟੁੱਟ ਚੁੱਕੇ ਨੇ ਵਿਧਾਇਕ ਜਿਹੜੇ ਨੇ ਹਲਕਿਆਂ ਦੇ ਜਿਹੜੇ ਵਿਧਾਇਕ ਨੇ ਉਹ ਹੁਣ ਕੰਮਕਾਰ ਦੇ ਵਿੱਚ ਲੱਗੇ ਹੋਏ ਨੇ ਇਸ ਬੰਨਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਜੀ ਸੀ ਬੀ ਇਹ ਮਸ਼ੀਨਾਂ ਲਗਾਈਆਂ ਜਾ ਰਹੀਆਂ ਨੇ ਅ ਇਲਾਕੇ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਥੋੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਪਾਣੀ ਜਿਹੜਾ ਵਾ ਓਵਰਫਲੋ ਹੋ ਰਿਹਾ ਵਾ ਸੀਵੇਜ ਦਾ ਪਾਣੀ ਜਿਹੜਾ ਵਾ ਬੈਕ ਮਾਰ ਰਿਹਾ ਵਾ ਕਈ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਵਾ ਖੜਿਆ ਆ ਨਜ਼ਰ ਆ ਰਿਹਾ ਵਾ ਤਾਂ ਕਈ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਚਲਾ ਗਿਆ ਵਾ ਫਿਲਹਾਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਜੀਸੀਬੀ ਮਸ਼ੀਨ ਦੇ ਰਾਹੀਂ ਹੁਣ ਵੱਡੇ ਦਰਿਆ ਤੇ ਬਾਡ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਇੱਥੇ ਮਿੱਟੀ ਪਾਈ ਜਾ ਰਹੀ ਆ ਤਾਂ ਕਿ ਹੋਰ ਪਾਣੀ ਜਿਹੜਾ ਵਾ ਬਾਹਰ ਨਾ ਆ ਸਕੇ ਪਰ بارش ਦੀ ਰਫਤਾਰ ਜਿਹੜੀ ਹੈ ਬਹੁਤ ਤੇਜ਼ ਹੈਗੀ ਹੈ ਸਵੇਰ ਤੋਂ ਹੀ ਲਗਾਤਾਰ ਬਹੁਤ ਤੇਜ਼ بارش ਹੋ ਰਹੀ ਹੈ ਤੁਸੀਂ ਉੱਧਰ ਤਸਵੀਰਾਂ ਦੇਖ ਸਕਦੇ ਹੋ ਇਹ ਬੁੱਢੇ ਦਰਿਆ ਦੀਆਂ ਤਸਵੀਰਾਂ ਨੇ ਜਿੱਥੇ ਪਾਣੀ ਜਿਹੜਾ ਵਾ ਪਿੱਛੋਂ ਦੀ ਬਹੁਤ ਤੇਜ਼ ਚੱਲ ਰਿਹਾ ਹੈ ਤਾਂ ਪਾਣੀ ਜਿਹੜਾ ਵਾ ਪੁਲਾ ਤੇ ਉੱਪਰੋਂ ਹੋ ਕੇ ਨਿਕਲ ਰਿਹਾ ਵਾ ਇਸੁਪਰੀ ਇਲਾਕੇ ਤੋਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਆ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਇਹ ਬੁੱਢਾ ਦਰਿਆ ਨਿਕਲਦਾ ਵਾ ਜਿੱਥੇ بارش ਕਰਕੇ ਪਾਣੀ ਜਿਹੜਾ ਵਾ ਓਵਰਫਲੋ ਹੋ ਚੁੱਕਾ ਵਾ ਅਕਈ ਥਾਵਾਂ ਤੇ ਬੰਨ ਟੁੱਟੇ ਹੈਗੇ ਨੇ ਜੋ ਜਾਣਕਾਰੀ ਇਹ ਮਿਲ ਰਹੀ ਹੈ ਨੇ ਫਿਲਹਾਲ ਤੁਹਾਨੂੰ ਅਸੀਂ ਸ਼ਿਪਰੀ ਇਲਾਕੇ ਤੋਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਬੰਨ ਟੁੱਟਿਆ ਹੋਇਆ ਹੈ ਵਾ ਇਲਾਕੇ ਦੇ ਲੋਕ ਵੀ ਜਿਹੜੇ ਨੇ ਇੱਥੇ ਖੜੇ ਹੋਏ ਨੇ ਕੁਝ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਤੁਸੀਂ ਵੀ ਸ਼ਿਪਰੀ ਇਲਾਕੇ ਤੋਂ ਜੀ ਹਾਂ ਜੀ ਕੀ ਕਹਿਣਾ ਚਾਹੋਗੇ ਇੱਥੇ ਪਾਣੀ ਸਿਹਰਦਾਰ ਹੈ بارش ਹੋ ਰਹੀ ਹੈ ਪਾਣੀ ਬਹੁਤ ਤੇਜ਼ ਹੈ ਸਾਰੇ ਪਾਸੇ ਤੁਹਾਨੂੰ ਪਤਾ ਵੀ ਵਹਾੜਾ ਵਾਲੇ ਹਾਲਾਤ ਬਣੇ ਹੋਏ ਆ ਏਰੀਆ ਸਾਰੇ ਡੁੱਬੇ ਪਏ ਆ ਪੰਜਾਬ ਦੇ ਤਕਰੀਬਨ ਪਾਣੀ ਬਹੁਤ ਜ਼ਿਆਦਾ ওভার ਹੋ ਚੁੱਕਾ ਹੈ ਹੋਰ ਵੀ ਕਾਫੀ ਫਸਾਵਾਂ ਲੱਗੀਆਂ ਹੋਈਆਂ ਨੇ ਹੁਣ ਤੁਹਾਡੇ ਇਲਾਕੇ ਦੇ ਐਮਐਲਏ ਸਾਹਿਬ ਪਹੁੰਚੇ ਨੇ ਉਹ ਕਾਫੀ ਮਿਹਨਤ ਕਰ ਰਹੇ ਨੇ ਇਸ ਚੀਜ਼ ਤੇ ਕਿੰਨੇ ਕ ਵੇਲੇ ਬੰਨ ਟੁੱਟਿਆ ਬੰਨ ਟੁੱਟਿਆ 2:00 ਵਜੇ 8:00 ਵਜੇ ਪਾਣੀ ਬਹੁਤ ਜ਼ਿਆਦਾ ਬਾਹਰ ਆ ਰਿਹਾ ਹੈ ਬਹੁਤ ਜ਼ਿਆਦਾ ਪਾਣੀ ਹੈ ਸਾਰਾ ਬਾਹਰ ਆ ਚੁੱਕਾ ਹੈ ਸਾਰੇ ਇਲਾਕੇ ਡੁੱਬ ਚੁੱਕੇ ਆ ਘਰਾਂ ਦੇ ਵਿੱਚ ਵੀ ਪਾਣੀ ਜਾ ਰਿਹਾ ਹੈ ਪਾਣੀ ਪੂਰਾ ਜੀ 6 ਫੁੱਟ ਪਾਣੀ ਆ ਚੁੱਕਾ ਘਰਾਂ ਦੇ ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਲਾਕੇ ਦੇ ਲੋਕ ਜਿਵੇਂ ਕਹਿ ਰਹੇ ਨੇ ਕਿ ਪਾਣੀ ਜਿਹੜਾ ਵਾ ਘਰਾਂ ਦੇ ਵਿਚ ਆ ਰਿਹਾ ਵਾ بارش ਬਹੁਤ ਜਿਆਦਾ ਤੇਜ਼ ਹੋ ਰਹੀ ਹੈਗੀ ਆ ਸੋ ਤਸਵੀਰਾਂ ਤੁਹਾਨੂੰ ਅਸੀਂ ਸ਼ਿਪਰੀ ਇਲਾਕੇ ਦੀਆਂ ਦਿਖਾ ਰਹੇ ਹਾਂ ਜਿੱਥੇ ਬੁੱਢਾ ਦਰਿਆ ਜਿਹੜਾ ਵਾ ਟੁੱਟਿਆ ਵਾ ਬੰਨ ਉਸ ਦੇ ਟੁੱਟੇ ਨੇ ਤਾਂ ਇਹ ਪਾਣੀ ਇਸ ਵਕਤ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਵਾ ਤਾਂ ਇਹ ਬੰਨ ਦੀਆਂ ਤਸਵੀਰਾਂ ਨੇ ਜੋ ਬੰਨ ਜਿਹੜਾ ਵਾ ਟੁੱਟਿਆ ਵਾ ਕਰੀਬ ਇਸ ਦਾ ਪਾਰਟ ਜੋ ਤੁਸੀਂ ਦੇਖ ਸਕਦੇ ਹੋ ਬੰਨ ਦਾ ਜੇ ਅਸੀਂ ਅੰਦਾਜ਼ਾ ਲਗਾਈਏ ਤਾਂ 15 ਤੋਂ 20 ਫੁੱਟ ਦਾ ਪਾਰਟ ਜਿਹੜਾ ਵਾ ਪਿਆ ਹੈਗਾ ਵਾ ਇਸ ਜਗ੍ਹਾ ਤੋਂ ਤਾਂ ਇਹ ਪਾਣੀ ਹੁਣ ਇਲਾਕੇ ਦੇ ਵਿੱਚ ਜਾ ਰਿਹਾ ਵਾ ਅੱਗੇ ਹੁਣ ਇਸ ਨੂੰ ਦੂਸਰਾ ਪੰਨ ਲਗਾ ਕੇ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਪਾਣੀ ਜਿਹੜਾ ਬਾਹਰ ਨਾ ਜਾ ਸਕੇ ਤਾਂ ਮੌਸਮ ਭਾਕ ਵੱਲੋਂ ਅਲਰਟ ਜਾਰੀ ਕੀਤਾ ਆਵਾ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇਜ਼ ਬਾਰਿਸ਼ ਜਿਹੜੀ ਹੋ ਸਕਦੀ ਹੈਗੀ ਆ ਤਾਂ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਵੀ ਜਿਹੜੀਆਂ ਕੀਤੀਆਂ ਗਈਆਂ ਸਕੂਲਾਂ ਦੇ ਵਿੱਚ ਇਸ ਵਕਤ ਪੰਜਾਬ ਦੇ ਕਈ ਥਾਵਾਂ ਤੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਤਾਂ ਹੁਣ ਲੁਧਿਆਣਾ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਿੱਥੇ ਤੇਜ਼ ਬਾਰਿਸ਼ ਕਰਕੇ